ਜਿਹੜੀ ਕੋਠੀ ਤੁਸੀਂ ਅੱਜ ਦੇਖੋਗੇ, 3 ਕੁ ਮਹੀਨੇ ਪਹਿਲਾਂ ਹੀ ਸਾਰੀ ਕੋਠੀ ਹੈ ਜਿਹੜੀ ਤਿਆਰ ਹੋਈ ਹੈ ਤੇ ਸਾਰਾ ਟੱਬਰ ਬਾਹਰ ਵਗ ਗਿਆ ਤੇ ਜਿਹੜਾ ਸਮਾਨ ਵੀ ਲੱਗਿਆ ਉਹ canada ਤੋਂ ਆਇਆਗਾ ਸਾਰੇ ਦਾ ਸਾਰਾ। ਤੁਸੀਂ ਦੇਖੋਗੇ, ਤੁਸੀਂ ਹੈਰਾਨ ਰਹਿ ਜਾਓਗੇ ਰੇਟ ਦੇਖ ਕੇ, ਕੋਠੀ ਨੂੰ ਦੇਖ ਕੇ, ਕਿਉਂਕਿ ਬਹੁਤ ਟੌਪ ਦੀ ਕੋਠੀ ਬਣੀ ਹੋਈ ਹੈ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੁਸੀਂ ਵੀ ਜੇ ਐਡ ਕਰਵਾਉਣੀ ਹੈ ਜੀ ਚੈਨਲ ਤੇ, ਤੁਹਾਡੇ ਕੋਲੇ ਵੀ ਕੋਠੀ ਘਰ ਮਕਾਨ ਹੈਗਾ ਵੇਚਣ ਵਾਸਤੇ, ਤੁਸੀਂ ਆਪਣਾ ਨੰਬਰ ਨੋਟ ਕਰ ਲਓ, ਚੱਲਦਾ ਰਹਿੰਦਾ ਬਾਰ-ਬਾਰ ਉੱਪਰ, 7380 ਪੂਰਾ 26173। ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਆਪਣੇ ਕੋਲੇ ਆਪਣੇ ਨੰਬਰ ਤੇ ਭੇਜ ਦਿਓ।
ਇਹ ਆ ਗਿਆ ਬਈ ਆਪਣਾ ਮੇਨ ਗੇਟ, ਠੀਕ ਹੈ ਜੀ। ਆਹ ਰਹਿ ਗਿਆ ਰੋਡ ਬਾਰ ਦੇ ਵਿੱਚ ਦੀ ਵੱਡਾ 18 ਫੁੱਟ। ਮਕਾਨ ਨੂੰ ਹੁਣੇ ਰੰਗ ਕਰਾਇਆ, ਦੋ ਮੰਜ਼ਲਾ, ਠੀਕ ਹੈ ਜੀ। 20 ਫੁੱਟ ਮਕਾਨ ਦੀ ਚੌੜਾਈ ਹੈ ਤੇ 100 ਫੁੱਟ ਲੰਬਾਈ ਹੈ। ਆ ਵਿਹੜਾ ਆ ਗਿਆ ਜੀ, ਦੇਖੀ ਜਾਂਦੇ ਤੁਸੀਂ, ਬਹੁਤ ਸ਼ੌਂਕ ਨਾਲ ਤਿਆਰ ਕਰਾਇਆ ਸੀ। ਬੱਚੇ ਕਹਿੰਦੇ ਵੀ ਨਹੀਂ ਤੂੰ ਇੱਧਰ ਆ ਜਾ। ਆਹ ਆਪਣਾ ਕਾਰ ਪੋਰਚ ਆ ਗਿਆ ਜੀ, ਕਾਰ ਪੋਰਚ ਆ ਗਿਆ। ਇਹ ਐਂਟਰੀ ਹੈਗੀ ਲੌਬੀ ਦੀ। ਜਿਹੜੀਆਂ ਜੋੜੀਆਂ ਇਹ ਵੀ ਆਪਣੇ ਸਰਮਾਇਕਾ ਦੋਨੇ ਪਾਸੇ, ਆਪਾਂ ਆਪ ਬਣਾਈਆਂ, ਦੋਨੋਂ ਪਾਸੇ ਸਰਮਾਇਕਾ ਲੱਗਿਆ। ਪੱਥਰ ਥੱਲੇ ਤਾਂ ਨਹੀਂ ਲਵਾਇਆ ਵੀ ਭਰਤ ਪਈ ਕਰਕੇ ਵੀ ਚੱਲ ਮਾੜਾ ਮੋਟਾ ਕਈ ਵਾਰੀ ਦਬ ਜਾਂਦਾ ਹੈਗਾ। ਇਹ ਲੌਬੀ 30 ਫੁੱਟ ਲੰਬੀ ਹੈ ਤੇ 20 ਫੁੱਟ ਚੌੜੀ ਹੈ ਲੌਬੀ ਜਿਹੜੀ ਇਹ। 30 ਫੁੱਟ ਲੰਬਾਈ ਹੈ, ਲੈਂਟਰ ਲੱਗਿਆ ਨਵਾਂ, ਹਜੇ ਤਾਂ ਪਈ ਨੂੰ 3 ਮਹੀਨੇ ਹੋਏ ਆਪਣੀ ਨੂੰ ਇਹਨੂੰ। ਆ ਤੁਸੀਂ ਦੇਖ ਰਹੇ ਆ। ਹਾਂਜੀ, ਇਹ ਲੌਬੀ ਆ ਗਈ ਆਪਣੀ 30 ਫੁੱਟ ਲੰਬਾਈ, 20 ਫੁੱਟ ਚੌੜਾਈ ਹੈ ਲੌਬੀ ਦੀ। ਇਹ ਆਪਣੀ ਗਲੀ ਹੈ ਨਾਲ ਇਹਦੇ ਜਿਹੜੇ ਇਹ ਪਰਦੇ ਦਿਸੀ ਜਾਂਦੇ ਆ, 18 ਫੁੱਟ ਚੌੜੀ ਕੱਚੀ, ਮਗਰ ਖੇਤ 'ਚ ਜਾਂਦੀ ਆ ਆਪਣੇ। ਆਹ ਬੈੱਡਰੂਮ ਆ ਗਿਆ ਆਪਣਾ, ਠੀਕ ਹੈ ਜੀ, ਇਹ ਬੈੱਡਰੂਮ ਆ ਗਈ। ਇਹਦੇ ਵੀ ਇੱਧਰ ਬਾਹਰ ਰੱਖਿਆ ਵਾ, ਇਹ ਵੀ ਦਰਵਾਜ਼ੇ ਸਾਰੇ, ਲੈਂਟਰ ਲੱਗਿਆ, ਏਸੀ ਵਾਲੀਆਂ ਪਾਈਪਾਂ ਅੰਡਰਗਰਾਉਂਡ ਆ ਸਾਰਾ ਕੁਛ, ਠੀਕ ਹੈ ਜੀ। ਇਹ ਆਪਣਾ ਬਾਥਰੂਮ ਆ ਗਿਆ ਜੀ, ਉੱਪਰ ਤੱਕ ਪੱਥਰ ਲੱਗਿਆ ਛੱਤ ਤਾਈਂ, ਨੀਚੇ ਵੀ। ਆਹ ਜਿਹੜੇ ਕਹਿੰਦੇ ਆਪਾਂ ਬਾਹਰੋਂ canada ਸਰੀ 'ਚ ਰਹਿੰਦੇ ਹਾਂ, ਉੱਥੋਂ ਲੈ ਕੇ ਆਏ ਸੀਗੇ, ਜਿਵੇਂ ਉਸ ਹਿਸਾਬ ਨਾਲ ਲੱਗੇ ਹੁੰਦੇ ਆ। ਤੇ ਆਪਣੇ ਸਾਰਾ ਸਮਾਨ ਸਿਸਟਮ ਆ, ਦੂਸਰੀਆਂ ਸ਼ੀਟਾਂ ਲੱਗੀਆਂ ਨਵੀਆਂ, ਹਜੇ ਤਾਂ ਕੋਈ ਇਹਨੇ ਯੂਜ਼ ਵੀ ਨਹੀਂ ਕਰੀ। ਸੁੱਚਾਂ ਬਹੁਤ ਮਹਿੰਗੀਆਂ ਲੱਗੀਆਂ ਜੀ। ਬੈੱਡਰੂਮ, ਇੱਕ ਬੈੱਡਰੂਮ ਆ ਗਿਆ ਜੀ, ਅਸੀਂ ਇੱਥੇ ਰੱਖੀ ਬੈਠੇ ਪੇਟੀਆਂ। ਇਹ ਬੈੱਡਰੂਮ ਆ ਗਿਆ ਜੀ, ਆਹ ਦੇਖੋ ਛੱਤ ਹੈ। ਇਹ ਆਪਣਾ ਸਟੋਰ ਆ ਗਿਆ ਜੀ, ਇਹ ਸਟੋਰ ਆ ਗਿਆ ਇੱਥੇ, ਮੋਟਰ ਲੱਗੀ ਨੇ, ਸਟੋਰ ਹੈ। ਆ ਜਾਂਦੀਆਂ ਆਪਣੀਆਂ ਪੌੜੀਆਂ, ਉੱਪਰ ਜਾ ਰਹੇ ਹਾਂ ਆਪਾਂ।
ਇਹ ਪੌੜੀਆਂ ਜੀ ਆਪਣੀਆਂ। ਆਹ ਵਿਹੜਾ ਰਹਿ ਗਿਆ ਜੀ ਆਪਣਾ ਉੱਪਰ ਦੂਜੀ ਮੰਜ਼ਿਲ ਦਾ। ਆਹ ਦਰਵਾਜ਼ਾ ਲੱਗਿਆ ਨੂੰ ਪੌੜੀਆਂ ਨੂੰ, ਆਹ ਵਿਹੜਾ ਰਹਿ ਗਿਆ ਜੀ ਆਪਣਾ। ਟੈਂਕੀ ਲੱਗੀ ਪਾਣੀ ਵਾਲੀ, ਠੀਕ ਹੈ ਜੀ। ਇੱਦਾਂ ਇਹ ਵਿਹੜਾ ਰਹਿ ਗਿਆ ਜੀ। ਆਹ ਰਸੋਈ ਹੈਗੀ ਆਪਣੀ, ਉਹ ਚਿਮਨੀ ਲੱਗੀ ਆ, ਡੋਰ ਰਸੋਈ ਦਾ। ਇੱਥੇ ਮੈਟਿੰਗ ਕਰੀ ਹੈ ਆਪਣੇ ਸਾਹਮਣੇ, ਗੁੱਦ ਲਾ ਕੇ ਥੱਲੇ ਨੀਚੇ। ਆਹ ਦੇਖੋ ਜੀ, ਇਹ ਰਸੋਈ ਹੈਗੀ ਹੈ। ਇਹ ਚਿਮਨੀ ਲੱਗੀ ਹੈ, ਠੀਕ ਹੈ। ਕਾਬੋਰਡ ਬਣਿਆ ਬਹੁਤ ਟੌਪ ਦੇ, ਬਹੁਤ ਸੋਹਣਾ ਕੰਮ ਕਰਿਆ। ਡਬਲ ਡਬਲ ਟੂਟੀਆਂ ਲੱਗੀਆਂ ਗਰਮ ਠੰਡੇ ਵਾਲੀਆਂ, ਠੀਕ ਹੈ ਜੀ। ਇਹ ਡਬਲ ਹੀ ਦਰਵਾਜ਼ੇ ਆ ਸਾਰੇ। ਇਹ ਆ ਗਏ ਬੈੱਡਰੂਮ 20 ਬਾਈ 20 ਬਾਈ 20 ਦਾ। ਉਹ ਰੋਡ ਲੰਘ ਗਿਆ ਜੀ ਆਪਣਾ ਸੜਕ ਦੇ, 18 ਫੁੱਟ ਸੜਕ ਹੈਗੀ। ਆਹ ਆਪਣੀ ਗਲੀ ਹੈਗੀ, ਖੇਤ 'ਚ ਜਾ ਰਹੀ ਹੈ ਪਿੱਛੇ। ਥੱਲੇ ਮੈਟਿੰਗ ਹੋਈ ਹੈ ਜੀ। ਆਹ ਚੀਜ਼ ਹੈ, ਬਹੁਤ ਸੋਹਣਾ ਰੂਮ ਹੈ। ਇਹ ਬਾਥਰੂਮ ਆ ਗਿਆ ਜੀ ਆਪਣਾ। ਗੀਜ਼ਰ ਲੱਗੇ 18-19 ਹਜ਼ਾਰ ਰੁਪਏ ਦਾ। ਸਮਾਨ ਸਾਰਾ ਟੌਪ ਦਾ ਲੱਗਿਆ, ਕੋਈ ਐ ਨਹੀਂ ਵੀ ਡਬਲ ਡਬਲ ਟੂਟੀਆਂ ਤੁਹਾਨੂੰ ਗਰਮ ਠੰਡੇ ਵਾਲੀ। ਜਮਾਂ ਨਿਊ ਬ੍ਰਾਂਡ ਨਿਊ ਚੀਜ਼ਾਂ। ਹਜੇ 3 ਮਹੀਨੇ ਹੋਏ ਆਪਣੀ ਪਾਈ ਨੂੰ। ਇਹਦੇ ਛੱਤ ਤੱਕ ਉੱਪਰ ਤੱਕ ਪੱਥਰ ਲੱਗਿਆ। ਰਜਿਸਟਰੀ ਵਾਲੀ ਜਗ੍ਹਾ।
ਵੀਡੀਓ ਤੁਸੀਂ ਸਾਰੀ ਦੇਖ ਲਈ ਤੇ ਵੀਡੀਓ ਇਹਨਾਂ ਨੇ ਵਧੀਆ ਬਣਾ ਕੇ ਭੇਜੀ ਆ ਤੇ ਇਹਨਾਂ ਨੇ ਆਪ ਨੇ ਸਾਰਾ ਕੁਝ ਦੱਸਿਆ। ਤੇ 3 ਕੁ ਮਹੀਨੇ ਪਹਿਲਾਂ ਹੀ ਸਾਰੀ ਕੋਠੀ ਜਿਹੜੀ ਕੰਪਲੀਟ ਹੋਈ ਆ ਤੇ ਬਹੁਤ ਰੀਝਾਂ ਨਾਲ ਬਣਾਈ ਅਸੀਂ। ਤੇ ਸਾਰੇ ਮਤਲਬ ਕਿ ਬਾਹਰ ਨੇ, ਪਹਿਲਾਂ ਅੱਧਾ ਪਰਿਵਾਰ ਇੱਥੇ ਸੀਗਾ ਤੇ ਅੱਧੇ canada ਸੀਗੇ ਤੇ ਹੁਣ ਸਾਰਿਆਂ ਨੇ ਮਤਲਬ ਕਿ ਬਾਹਰ ਹੀ ਜਾਣਾ ਸੀ, ਤਾਂ ਕਰਕੇ ਬਸ ਇਹਨਾਂ ਨੇ ਕੋਠੀ ਆਪਦੀ ਸੇਲ ਕਰਨੀ ਹੈ। ਕੋਠੀ ਦਾ ਰੇਟ ਜਿਹੜਾ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜਿਆ, ਇਹਨਾਂ ਨੇ 25 ਲੱਖ ਰੁਪਈਆ ਕਿਹਾ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਮਾੜਾ ਮੋਟਾ ਹੋ ਜਾਊਗਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ 6 ਮਰਲੇ ਜਗ੍ਹਾ ਦੇ ਵਿੱਚ ਡਬਲ ਸਟੋਰੀ ਕੋਠੀ ਆਹ ਬਣੀ ਹੋਈ ਆ। ਜਿਹੜੀ ਜਗ੍ਹਾ ਉਹ ਰਜਿਸਟਰੀ ਵਾਲੀ ਹੈ ਜੀ ਤੇ ਫਰੰਟ ਦੇ ਉੱਪਰ 18 ਫੁੱਟ ਦਾ ਰੋਡ ਹੈ ਤੇ ਨਾਲ 18 ਫੁੱਟ ਦੀ ਗਲੀ ਹੈ ਤੇ ਕੋਠੀ ਬਹੁਤ ਸੋਹਣੀ ਬਣੀ ਹੋਈ ਹੈ। ਵਿਹੜਾ ਤੁਸੀਂ ਦੇਖ ਲਿਆ ਤੇ ਆਪਾਂ ਨੂੰ ਵਿੱਚ ਬੋਰ ਮਿਲ ਜੂਗਾ ਜੀ ਪਾਣੀ ਵਾਸਤੇ, ਸਮਰਸੀਬਲ ਮੋਟਰ ਲੱਗੀ ਹੋਈ ਹੈ। ਬੈੱਡਰੂਮ ਵਧੀਆ ਮਿਲ ਜਾਣਗੇ ਪੂਰੇ ਟੌਪ ਦੇ ਤੇ ਲੋਬੀ ਏਰੀਆ ਤੁਸੀਂ ਦੇਖ ਲਿਆ, ਕਿਚਨ ਦੇਖ ਲਿਆ ਹੋਊਗਾ, ਸਾਰਾ ਕੁਝ ਵਧੀਆ ਜੀ। ਪੂਰੀ ਰੀਝ ਨਾਲ ਇਹਨਾਂ ਨੇ ਆਪਦੀ ਜਿਹੜੀ ਕੋਠੀ ਹੈ ਤਿਆਰ ਕਰਵਾਈ ਸੀਗੀ। 25 ਲੱਖ ਰੁਪਏ ਡਿਮਾਂਡ। ਬਸ canada ਨੇ ਜੀ ਸਾਰੇ ਹੁਣ ਜਾਣਾ ਸਾਰਿਆਂ ਨੇ, ਤਾਂ ਕਰਕੇ ਬਸ ਆਪਦੀ ਕੋਠੀ ਇਹਨਾਂ ਨੇ ਸੇਲ ਕਰਨੀ ਹੈ ਜੀ। ਤੇ ਬਣੀ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, 3 ਕੁ ਮਹੀਨੇ ਹੋਏ ਆ।
ਤੇ ਇਹਨਾਂ ਨੇ ਦੱਸਿਆ ਜੀ ਜਿਹੜੀਆਂ ਬਾਥਰੂਮ ਦੇ ਵਿੱਚ ਜੋ ਵੀ ਸਮਾਨ ਲੱਗਿਆ ਹੋਇਆ ਸਾਰਾ ਇੰਪੋਰਟਡ ਹੈ, ਸਾਰਾ canada ਤੋਂ ਆਇਆ ਜੀ ਤੇ ਵਧੀਆ ਰੀਝਾਂ ਨਾਲ ਕੋਠੀ ਤਿਆਰ ਹੋਈ ਆ। ਜੇ ਆਪਾਂ ਏਰੀਏ ਦੀ ਗੱਲ ਕਰੀਏ ਤਾਂ ਕੂਰ ਸਿੰਘ ਵਾਲਾ ਇਹਨਾਂ ਦਾ ਏਰੀਆ, ਡਿਸਟ੍ਰਿਕਟ ਇਹਨਾਂ ਨੂੰ ਲੱਗਦੀ ਹੈ ਬਠਿੰਡਾ, ਜਲਾਲ ਤੋਂ 6 ਕਿਲੋਮੀਟਰ ਪੈ ਜਾਂਦਾ ਇਹਨਾਂ ਦਾ ਪਿੰਡ। ਤੇ ਕਿਸੇ ਨੇ ਜਾ ਕੇ ਦੇਖਣੀ ਹੋਵੇ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਤੁਹਾਨੂੰ ਮੈਂ ਨੰਬਰ ਨੋਟ ਕਰਵਾ ਦੇਣਾ, ਤੁਸੀਂ ਨੰਬਰ ਤੇ ਗੱਲ ਕਰ ਸਕਦੇ ਹੋ 826458282493। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, 826458282493। ਬਾਕੀ ਵੀਡੀਓ 'ਚ ਸਾਰਾ ਕੁਝ ਇਹਨਾਂ ਨੇ ਦੱਸਿਆ, ਵੀਡੀਓ ਵੀ ਇਹਨਾਂ ਨੇ ਵਧੀਆ ਬਣਾ ਕੇ ਭੇਜੀ ਆ ਤੇ ਵੀਡੀਓ ਤੁਸੀਂ ਸਾਰੀ ਦੇਖ ਲਈ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ। ਨੰਬਰ ਤੁਹਾਨੂੰ ਮੈਂ ਦੱਸਤਾ, ਲੋਕੇਸ਼ਨ ਵੀ ਤੁਹਾਨੂੰ ਮਿਲ ਗਈ ਹੋਊਗੀ ਤੇ ਜਰੂਰ ਦੱਸਿਓ ਜੀ ਕਮੈਂਟ ਕਰਕੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ। ਮੈਨੂੰ ਤਾਂ ਬਹੁਤ ਵਧੀਆ ਤੇ ਪਿਆਰੀ ਲੱਗੀ। ਰੇਟ ਵੀ ਇਹਨਾਂ ਨੇ ਠੀਕ ਬਹੁਤ ਚੰਗਾ ਆਪਣੇ ਕੋਲੇ ਲਾ ਕੇ ਭੇਜਿਆ। ਕੋਈ ਵੀ ਕੋਠੀ ਆਹ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇਤਾ, ਕੋਈ ਗੱਲ ਕਰਨੀ ਹੈ ਮਾਲਕ ਨਾਲ ਕਰੋ ਜੀ ਤੇ ਕੋਠੀ ਨੂੰ ਖਰੀਦੋ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ, ਚੰਗੀ ਲੱਗੀ ਵੀਡੀਓ ਤਾਂ ਸਾਰੇ ਤੁਸੀਂ ਲਾਈਕ ਵੀਡੀਓ ਨੂੰ ਲਾਜ਼ਮੀ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ ਫੁੱਲ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਆਪਾਂ ਹਰ ਰੋਜ਼ ਇਸੇ ਤਰ੍ਹਾਂ ਦੀਆਂ ਮਕਾਨ, ਕੋਠੀ, ਘਰ ਲੈ ਕੇ ਆਉਂਦੇ ਰਹਿੰਦੇ ਹਾਂ ਵੀਡੀਓ ਰਾਹੀਂ। ਜੇ ਅਗਲੀ ਵੀਡੀਓ ਤੁਹਾਨੂੰ ਦੇਖਣੀ ਹੈ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲ ਜੂਗਾ, ਉਹਨੂੰ ਜ਼ਰੂਰ ਦੱਬ ਦਿਓ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰ ਦਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਹੈ, ਘਰ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਇੱਕ ਵੀਡੀਓ ਬਣਾ ਕੇ ਪੂਰੀ ਵਧੀਆ ਤੇ ਪੂਰੀ ਜਾਣਕਾਰੀ ਤੇ ਸਾਰਾ ਕੁਝ, ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ ਵੀਡੀਓ ਨੂੰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੇ ਵੀਡੀਓ ਇਹਨਾਂ ਨੇ ਬਣਾ ਕੇ ਵਧੀਆ ਭੇਜੀ ਆ ਤੇ ਤੁਸੀਂ ਜਿਹੜੀ ਬਣਾ ਕੇ ਵੀਡੀਓ ਭੇਜਣੀ ਆ ਉਹ ਫੋਨ ਨੂੰ ਟੇਢਾ ਕਰਕੇ ਬਣਾਉਣੀ ਹੈ ਜੀ। ਇਹਨਾਂ ਨੇ ਤਾਂ ਲੰਮੇ ਲੋਟ ਰੱਖ ਕੇ ਬਣਾਈ ਹੋਈ ਆ, ਤੁਸੀਂ ਟੇਢਾ ਰੱਖ ਕੇ ਬਣਾਉਣੀ ਹੈ। ਬਾਕੀ ਵੀਡੀਓ 'ਚ ਸਾਰਾ ਕੁਝ ਤੁਹਾਨੂੰ ਪਤਾ ਲੱਗ ਜੂਗਾ, ਵਧੀਆ ਵੀਡੀਓ ਹੈ ਜੀ। ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।